ਦਾਸ਼ ਦੇ ਸੈੱਲ ਦੇ ਵਿੱਚ ਕੈਮਰਾ ਲਾਇਆ ਹੋਇਆ, ਤੁਸੀਂ ਉਹ ਦੇਖ ਸਕਦੇ ਹੋਗੇ। ਦਾਸ਼ ਨੂੰ ਸੀਐਮ 24 ਘੰਟੇ ਲਾਈਵ ਦੇਖਦਾ ਬੈਠਾ। ਤਿੰਨ ਬੰਦੇ ਦਾਸ਼ ਦੇ ਨਾਲ ਇੱਕ ਕਮਰੇ ਦੇ ਵਿੱਚ ਰਖਾਤੇ ਆ, ਸਿਰੇ ਦੇ ਨਸ਼ੇੜੀ ਬੰਦੇ। ਦਾਸ਼ ਦੇ ਉੱਪਰ ਇੱਕ ਵੀ ਕਿਸੇ ਕਿਸਮ ਦਾ ਹਮਲਾ ਹੋ ਗਿਆ, ਸਿੱਧਾ ਛਲਕਾਲ ਜ਼ਿੰਮੇਦਾਰ ਹੋਵੇਗੀ। ਪਰ ਦਾਸ਼, ਆਹ ਦੇਖ ਲਓ, ਦਾਸ਼ ਦੇ ਪਿੱਛੇ ਦੇਖ ਲਓ ਤੁਸੀਂ, ਇਹਨਾਂ ਤੋਂ ਜਿਹੜੇ ਬੰਦੇ ਆਪਦੇ ਪੈਰਾਂ ਤੇ ਖਲੋ ਨਹੀਂ ਸਕਦੇ, ਉਹ ਬੰਦੇ ਦਾਸ਼ ਦੇ ਨਾਲ ਰਖਾਏ ਹੋਏ ਆ। ਤੁਸੀਂ ਹੁਣ ਇਹਨਾਂ ਦੇ ਹਾਲਾਤ ਦੇਖ ਲਓ ਕਿੱਦਾਂ ਦੇ ਹੋਏ ਪਏ ਆ। ਹੁਣ ਦੱਸੋ, ਦਾਸ਼ ਇੱਥੇ ਸੇਫ ਹੈਗਾ ਕਿ ਨਹੀਂ? ਮੈਂ ਭਗਵੰਤ ਮਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦਾ, ਜਿਹੜਾ ਵੀ ਤੁਹਾਡੇ ਖਿਲਾਫ ਬੋਲਦਾ, ਤੁਸੀਂ ਉਹਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੰਦੇ ਹੋ। ਪਰ ਤੁਹਾਨੂੰ ਇੱਕ ਗੱਲ ਕਹਿਣਾ, ਮਜੀਠਾ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈ। ਆਹ ਦੇਖ ਲਾ, ਮੁੱਛਾਂ ਅਜੇ ਵੀ ਮਜੀਠੇ ਦੀਆਂ ਤਾਂ ਹੀ ਨੇ। ਆਹ ਤੁਸੀਂ ਆਹ ਨੌਜਵਾਨਾਂ ਦੇ ਹੁਣ ਹਾਲਾਤ ਦੇਖੋ, ਇਹ 25-25 ਸਾਲ ਇਹਨਾਂ ਦੀ ਉਮਰ ਆ। ਤੁਸੀਂ ਨਸ਼ੇ ਦੇ ਵਿੱਚ ਦੇਖੋ, ਇਹਨਾਂ ਤੋਂ ਖਲੋਤੇ ਨਹੀਂ ਹੋਇਆ ਜਾ ਰਿਹਾ। ਆਪਣੇ ਪੈਰਾਂ ਤੇ ਜਿਹੜਾ ਮੁੰਡਾ ਖਲੋ ਨਹੀਂ ਸਕਦਾ, ਤੁਸੀਂ ਐਂ ਦੱਸੋ ਵੀ ਇਹ ਨੌਜਵਾਨ ਜ਼ਿੰਦਗੀ ਦੇ ਵਿੱਚ ਕਰਨਗੇ ਕੀ? ਆਖਰੀ ਅਪੀਲ ਦਾਸ਼ ਵੱਲੋਂ ਇਹੀ ਆ ਕਿ ਦਾਸ਼ ਜੇਲ੍ਹ ਦੇ ਸੁਪਰੀਡੈਂਟ ਪਰਮ ਵਾਲੀਆ ਜੀ ਨੂੰ ਦੋ ਵਾਰੀ ਖਤ ਲਿਖ ਚੁੱਕਿਆ ਕਿ ਇੱਥੇ ਐਡਾ ਐਡਾ ਮੱਛਰ ਭੀਂ ਭੀਂ ਕਰਦਾ ਫਿਰਦਾ, ਦਾਸ਼ ਦੇ ਇੱਕ ਚੁੰਡੀ ਵੱਢੀ, ਦਾਸ਼ ਦੀਆਂ ਚੀਕਾਂ ਕਢਾਤੀਆਂ। ਤੇ ਸੰਗਤ ਜੀ, ਮੈਂ ਇਹਨਾਂ ਨੂੰ ਕਹਿਣਾ ਕਿ ਦਾਸ਼ ਨੂੰ ਆਲ ਆਊਟ ਦਿੱਤਾ ਜਾਵੇ ਤਾਂ ਜੋ ਮੈਂ ਇਹਨਾਂ ਮੱਛਰਾਂ ਤੋਂ ਐਟਲੀਸਟ ਬਚ ਸਕਾਂ। ਮਜੀਠਾ ਤੁਹਾਡੇ ਤੋਂ ਡਰਨ ਵਾਲਾ ਨਹੀਂ ਹੈ। ਆਹ ਦੇਖ ਲਾ, ਮੁੱਛਾਂ ਅਜੇ ਵੀ ਮਜੀਠੇ ਦੀਆਂ ਤਾਂ ਹੀ ਨੇ।